ਸਹੀ ਨਾ ਪਹਿਲੋਈ ਗੱਲ ਪਤਾ ਮੰਨਣਾ ਸੰਭ ਹੈ ਤੇਰੀ ਹੋ ਗਈ ਹੋਰ ਹੋਰ ਇੱਕ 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 ਸਹੀ ਨਾ ਪਾਸ ਪਾਸ ਕੋਈ ਨਾ ਕੋਈ ਰਾਈਟ ਥੋੜਾ ਸੇ ਕੋਈ ਆਪਣੇ ਪ੍ਰਭਾਸ ਨੇ ਇੱਥੇ ਗੱਲ ਕੀਤੀ ਕੋਈ ਨਹੀਂ ਬਾਕੀ ਜੇ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਏ ਕਿ ਮੈਂ ਤੜੀ ਹਲੰਗਾ ਜੀ ਸਾਡੇ ਬੱਚੇ ਨੂੰ ਲਾਗੇ ਗੁਰੂ ਅਨੁਭਈਆ ਜੀ ਨਾਲ ਲੱਗਣਾ ਆਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕਦੋਂ ਦਾ ਬੱਚੇ ਦਾ ਵਰਤ ਹੋਇਆ ਉਹਨੂੰ ਤਮੰਨਾ ਸਿੰਘ ਜੀ ਦੀ ਕਦੋਂ ਵੀ ਕੋਈ ਟਾਈਮ ਲੱਗੇ ਆਹ ਮਾਰਾ ਇਹੋ ਆਸ਼ੀਰਵਾਦ ਲੈ ਕੇ ਆਈਏ ਹਾਂ ਉਸੇ ਤਮੰਨਾ ਨੂੰ ਅੱਜ ਜੀ ਕਰਣੀ ਹੈ ਜੀ ਦੇ ਧਰਮ ਨੂੰ ਬਾਪੂ ਜੀ ਸਭਜੀਤ ਪਾਤਰ ਹੋਣਾ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਹਨੇ ਲਿਖਦੇ ਹੋ ਕਿਮੇ ਸਭਜੀਤ ਪਾਤਰ ਜੀ ਦੀ ਅੱਜ ਮੌਤ ਕਿੰਨੇ ਹੋਈ ਆ ਤਾਂ ਤੁਸੀਂ ਨੋਟ ਸਮਝਣਾ ਵੀ ਆ ਗਿਆ ਉੱਥੋਂ ਤੇ ਰਿਪੋਰਟ ਮਾਰੀ ਗਏ ਨਹੀਂ ਮੈਨੂੰ ਰੋਟ ਪੜਿਆ ਬਾਪੂ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਦੇਖੋ ਪਰੰਤੂ ਮੈਂ ਮੇਰੀ ਥੇਲੇ ਪੋਜੀਸ਼ਨ ਇਸ ਸਮੇਂ ਬਚਾ ਰਹਿਣਾ ਚਾਹੁੰਦਾ ਹਾਂ ਕਿਉਂਕਿ ਸਿਹਰਾ ਆਪਣਾ ਘਰ ਦਾ ਸਿਸਟਮ ਐ ਸਿੱਕੂ ਦੇ ਮੈਂਜ ਦਾ ਕੰਮ ਹੈ ਸਾਰੇ ਖਿਲ ਰਿਹਾ ਪਿਆ ਲੱਗਦਾ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੀ ਲੋੜ ਸੇਵਾ ਕਰਤੇ ਤੇ ਮੈਂ ਫਿਜ਼ੀਕਲੀ ਥੋੜਾ ਜਿਆਦਾ ਇੰਨਾ ਜਿਆਦਾ ਖਤਮੀ ਸੀ ਸਮਝਣ ਲੱਗਿਆ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਗੱਲ ਕਰਾਂ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਪਾਪ ਜੀ ਰਾਜਾ ਮਣੀਂਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਦਿਹਾਣੇ ਤੋਂ ਚੌਂ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਨਾਂ ਦੇ ਇੰਸ਼ਾਅਤ ਕਰੋ ਭੇਜਾਂਗੇ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜੀ ਉਹ ਆਪ ਜੀ ਸਾਰਿਆਂ ਨਾਲ ਹੀ ਆਪਣੇ ਜੈ ਜੰਨੀ ਸਾਹਿਬ ਹੋਣ ਪਾਈ ਬਿੰਗ ਹੋਣਾ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਬਾਬੂ ਅੱਲਿੰਗੇ ਸੂਤ ਲੈ ਕੇ ਮੱਥੇ ਨੀਂ ਕੋ ਨਹੀਂ ਬਸ ਇਹ ਵੀ ਮਾ ਰਹਿਦਾ ਅਸ਼ੀਰਵਾਦ ਲੈ ਲਈ ਅੱਜ ਇੱਕ ਹੋਰ ਇਸ ਤੋਂ ਆ ਜਿੰਦਗੀ ਸ਼ੁਰੂ ਗੁਰੂ ਦੇ ਦਰਸੋਂ ਹੁੰਦੀ ਹੈ ਤਾਂ ਉਹਦਾ ਬਹੁਤ ਵੱਡਾ ਮਹੱਤਵ ਹੈ ਕਿ ਕਹਿੰਦੇ ਤਾਂ ਸੋਚ ਰਿਹਾ ਸੀ ਵੀ ਇਹ ਗੁਰੂ ਦੇ ਲਾਚੇ ਨੂੰ ਕੰਪਿਆ ਦੇ ਸੰਗਾਂ ਦੇ ਦਰ ਹੈ ਸਤਿਪੰਨ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦਾ ਹੈ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀਗੇ ਜਦੋਂ ਉਹ ਗਾਲਕਤ ਸਾਹਿਬ ਦੇ ਦਰਸ਼ਨ ਵਿਚਾਰੇ ਕਰ ਰਹੇ ਸੀਗੇ ਤਾਂ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਉਂ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾ ਅਜਮਨ ਕੀ ਹੈ ਕੀ ਜੋ ਕੇਂਦਰ ਦੀ ਸਰਕਾਰ ਤੋਂ ਵੀ ਮੰਗ ਕਰਦੇ ਹੋ ਕਿ ਕਿਉਂਕਿ ਅਜੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਬਿਲਕੁਲ ਇਨਸਾਫ ਦਾ ਤਾਂ ਤੁਸੀਂ ਦਿੱਕ ਤੱਕ ਸਟੇਟ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾਂ ਬਹੁਤ ਜ਼ਿਆਦੇ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਦਾ ਵੀ ਸਾਡੀ ਗਲਤੀ ਦੇ ਨਾਲ ਸਦੂਰੀ ਮੌਤ ਹੋਈ ਤੇ ਜਿਹੜੀ ਸਿਕਿਉਰਿਟੀ ਵਡਰਾ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨ ਦਾ ਜਰਕੇ ਉਸ ਨੂੰ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲ ਮੈਨਤੋਂ ਸੀ। ਤੁਹਾਨੂੰ ਕਿਸੇ ਦੀ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨ ਮਮੇਕ ਆਇਆ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਇਹਦੇ ਵਿੱਚ ਆਉਂਦੇ ਸੀਗੇ ਬਲਟੇਜ ਬੰਨੂ ਹੋ ਗਏ, ਮੀਡੀਆ ਸਲਾਕਾਰ ਮੈਡਮ ਵੀ ਇੰਸ਼ੀ ਹੋ ਗਈ ਜੇ ਇੱਕ ਸਰ ਬੜਵਾਸਾਰਿਆ ਸਾਰ। ਇਹਨਾਂ ਨੇ ਸਾਰਿਆਂ ਦੇ ਇਹ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕਿਉਰਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਉਹਦਾ ਤੱਕ ਨੁਕਸਾਨ ਹੋ ਜਾਵੇ ਔਰ ਮਸੀਬ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਮਰੀ ਦੇ ਵਿੱਚ ਮਤਲਬ ਬੁਲਜਮ ਹੈ ਹਰ ਹਫਤੇ ਇੱਕ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹੁਣ ਸੁਨਾਮੋ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਦੇ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਅਸਲੀ ਹੋਰੀ ਹਣੇ ਤੱਕ ਵੀ ਗਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਇਹਦੇ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੇਨਾਈਜ਼ਰ ਇਹ ਰਹੇ ਹੋਏ ਨੇ ਕੇਸ ਸਿਰ ਕੇਵਲ ਵਰਤੇ ਜਾ ਰਹੇ ਨੇ ਦਿਮਾਗ ਸਾਰੇ ਇਹਨਾਂ ਲੋਕਾਂ ਦਾ ਦੌਰ ਜੀ ਅੱਜ ਗ੍ਰਾਮਦੇਸ ਪਾਤਸ਼ਾਹ ਅੱਗੇ ਝੋਲੀ ਭਰ ਕੇ ਨਿਕਲੇ ਹੋ ਇਹ ਤੋਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਕਿਹਾ ਅਰਦਾਸ ਉਹਦਾ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਨਾਮਲੇ ਦੇ ਵਿਸ਼ੇ ਇਸੇ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਹੈ ਤੁਹਾਡਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਤੇ ਵਹਿਰ ਕੀਤੀ ਆਪਾਂ ਨੂੰ ਦੁਬਾਰਾ ਫਿਰ ਬਸਦਿਆਂ ਦੇ ਵਿੱਚ ਕੀਤਾ ਸਮਾ ਗੁਰੂ ਮਹਾਰਾਜ ਲਈ ਸ਼ੁਕਰਾਨਾ ਦਾ ਕੰਮ ਹੈ ਜੀ ਇਹ ਦੱਸਦੇ ਤੁਸੀਂ ਮਹਾਰਾਜ ਜੀ ਨੂੰ ਮੈਂ ਕੋਈ ਗੀਤ ਕਿੱਨਾ ਸੁਣਦੇ ਹਾਂ ਉਸਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨੀ ਕਿਉਂਕਿ ਮੈਂ ਐਕਚੁਅਲੀ ਜੇ ਦੂਆ ਦੇ ਬਸਾਤ ਕੋ ਬੋਲ ਹੁਣ ਤਰ ਮੈਂ ਦਰਤੀ ਦੇਖਦਾ ਹਾਂ ਮੈਂ ਹੁਣ ਉਹਦੇ ਗੀਤ ਸੁਣਦਾ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਬਹੁਤ ਘੱਟ ਸੁਣਦਾ ਤੋਂ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਆ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਘੱਟ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਉਹ ਮੈਂ ਕਿਤੇ ਰੀਨਾ ਸਾਹਮਣੇ ਹੁੰਦੀ ਹੈ ਕਿਤੇ ਉਹ ਰੱਛਦਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਕਿਹੜੇ ਦਾ ਹੋ ਜਾਣਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਇਹਦੇ ਨਾਲ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਇਸੇ ਤਰ੍ਹਾਂ ਮਨੋ ਦਿਮਾਗ ਤੇ ਸਭ ਨਿਕਾ ਵੀਰ ਗੜਸ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਾਂ ਜੀ ਜੀ ਬਹੁਤ ਹਾਲੇ ਚੋਟਾ ਹੈ ਹਨਾ ਮਾਲਕ ਦੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜੀ ਕਿਤਾ ਮਾੜੀ ਜੀ ਮਹਾਰਾਜ ਸ ਰਾਮਬਾਈ ਜੀ ਤੋਂ ਪਾਧਾ ਨੂੰ ਜੀ ਬਸ ਮੈਂ ਹੋਰ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਸੀਗੇ ਮੇਰੇ ਸੇ ਲਈ ਫੋਨ ਲੜੀ ਹਰ ਜਗ੍ਹਾ ਜਾ ਕੇ ਪੀਸ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿੰਨਾ ਕਿਤੇ ਸਮਾਂ ਯਾਦ ਆਉਂਦਾ ਜਿੱਕਾ ਘੁੱਟਾ ਬਹਿਣਾ ਪਾ ਕੇ ਉਹ ਕੱਢੀਆਂ ਜੋ ਮੈਂ ਬੈਗ ਪਾਈ ਖੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਵਿਚਰਦਾ ਸੀਗਾ ਪਰ ਉਹ ਮੈਂ ਰਾਜਨੀਤੀ ਬਾਰੇ ਬੜਾ ਬੜਾ ਕਰ ਸਕਦਾ ਲੱਗਦਾ ਸੀ ਹੈ ਕਿਉਂਕਿ ਆਮ ਤੌਰ ਤੇ ਨਿਊਟਰਲ ਲੇਖਨ ਐਸਾ ਕਮਾਉਂਦੇ ਉਹ ਫਾਇਦਿਆਂ ਦੇ ਲੱਗਦਾ ਕਿ ਸਮਾਜਿਕ ਨਿਊਟਰਲ ਦੀ ਉਜ੍ਹੀ ਹੀ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲ ਰਿਹਾ ਉਹ ਸੋਚਦਾ ਸੀ ਕਿ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਐਡਮਿਨ ਕਰ ਰਹੀ ਹਾਂ ਤਾਂ ਜੇ ਮੈਂ ਜਿਹਾ ਮਾਤਾ ਹੀ ਜਿਹਾ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥਵਦੰਦੇ ਚਾਹੇ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤਾਨੂੰ ਇੱਕ ਜਿਆ ਸਾਹਮਣੇ ਆ ਰਹੀ ਐ ਅਸੀਂ ਬਹੁਤ ਵੱਡਾ ਮਿਸ਼ਨ ਲੈ ਕੇ ਚੱਲ ਰਹੇ ਸੀ ਪਿੱਛੇ ਜੀ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਬੇਟਾ ਕਈ ਵਾਰੀ ਆਈ ਹੈ ਜੇ ਤਾਂ ਇਲੈਕਸ਼ਨ ਬੜਾ ਗੁਜਰਾਤ ਇਲੈਕਸ਼ਨ ਤੋਂ ਉਹ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਕਿ ਸੱਚਾਈ